ਬਠਿੰਡਾ ਦੇ ਵਿੱਚ ਇੱਕ ਨਕਲੀ ਪੁਲਿਸ ਵਾਲਾ ਫੜਿਆ ਗਿਆ, ਜਿਹੜਾ ਪੁਲਿਸ ਦੀ ਵਰਦੀ ਪਾ ਕੇ ਸਰੇਆਮ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ, ਲੋਕਾਂ ਨਾਲ ਠੱਗੀਆਂ ਮਾਰਨ ਦਾ ਜਿਹੜਾ ਕੰਮ ਕਰ ਰਿਹਾ ਸੀਗਾ। ਇਹ ਵੀ ਪਤਾ ਲੱਗਿਆ ਹੈਗਾ ਕਿ ਪੁਲਿਸ ਦੀ ਵਰਦੀ ਪਾ ਕੇ ਉਹ ਪਹਿਲਾਂ ਵੀ ਕਈ ਲੋਕਾਂ ਨਾਲ ਫਰਾਡ ਕਰ ਚੁੱਕਿਆ ਹੈਗਾ ਤੇ ਪਹਿਲਾਂ ਉਹਦੇ ਉੱਤੇ ਕਈ ਕੰਪਲੇਂਟਾਂ ਵੀ ਚੱਲ ਰਹੀਆਂ ਹੈਗੀਆਂ ਤੇ ਇੱਕ ਮਾਮਲਾ ਥਾਣਾ ਕਨਾਲ ਦੇ ਵਿੱਚ ਵੀ ਉਹਦਾ ਦਰਜ ਦੱਸਿਆ ਜਾ ਰਿਹਾ ਹੈਗਾ। ਰਣਜੀਤ ਸਿੰਘ ਨਾਮ ਦਾ ਇਹ ਸ਼ਖਸ, ਜਿਹੜਾ ਆਪਣੇ ਆਪ ਨੂੰ ਥਾਣਾ ਸਿਵਲ ਲਾਈਨ ਦਾ ਹੈੱਡ ਕਾਂਸਟੇਬਲ ਦੱਸ ਰਿਹਾ ਸੀ, ਸਰੇਆਮ ਵਰਦੀ ਪਾ ਕੇ ਘੁੰਮਦਾ ਰਹਿੰਦਾ ਸੀ। ਇਹਨੇ ਬਕਾਇਦਾ ਇੱਕ ਫਾਈਲ ਵੀ ਆਪਦੀ ਨਾਲ ਲੈ ਕੇ ਰੱਖਦਾ ਸੀ, ਜਿਹਦੇ ਵਿੱਚ ਲੋਕਾਂ ਦੇ ਕੋਲ ਜਾ ਕੇ ਇੱਕ ਖੁਲਾਸਾ ਹੋਇਆ ਇਹਦੀ ਫਾਈਲ ਦੇਖ ਕੇ ਵੀ ਇਹ ਲੋਕਾਂ ਦੇ ਨਾਲ ਉਹਨਾਂ ਦੇ ਡਿਸਪਿਊਟ ਦੇ ਰਾਜੀਨਾਮੇ ਕਰਾਉਣ ਦੇ ਬਦਲੇ ਬਹੁਤ ਸਾਰੇ ਪੈਸੇ ਲੋਕਾਂ ਤੋਂ ਇਹ ਠੱਗ ਚੁੱਕਿਆ ਹੈਗਾ। ਫਿਲਹਾਲ ਥਾਣਾ ਸਿਵਲ ਲਾਈਨ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ ਹੈਗਾ, ਇਹਦੀ ਵਰਦੀ ਵੀ ਜਿਹੜੀ ਜ਼ਬਤ ਕਰ ਲਈ ਤੇ ਇਹਦੇ ਉੱਤੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਕਰਕੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਊਗਾ ਕਿ ਇਹ ਬੰਦੇ ਨੇ ਕਿਹੜੇ-ਕਿਹੜੇ ਲੋਕਾਂ ਦੇ ਨਾਲ ਪੁਲਿਸ ਵਾਲਾ ਬਣ ਕੇ ਕਿਸ ਤਰ੍ਹਾਂ ਦੀ ਠੱਗੀ ਮਾਰੀ ਹੈਗੀ ਹੈ ਤੇ ਕੀ ਵਾਕਈ ਕੋਈ ਪ- ਪੁਲਿਸ ਦੇ ਬੰਦੇ ਵੀ ਇਹਦੇ ਨਾਲ ਸ਼ਾਮਲ ਹੈ ਜਾਂ ਕੋਈ ਹੋਰ ਬੰਦੇ ਵੀ ਇਹਦੇ ਨਾਲ ਸ਼ਾਮਲ ਹੈ ਕਿ ਨਹੀਂ ਹੈ। ਇਹ ਹੋਇਆ ਕਿਵੇਂ? ਅਸਲ ਦੇ ਵਿੱਚ ਰਣਜੀਤ ਸਿੰਘ ਨਾਮ ਦਾ ਇਹ ਬੰਦਾ, ਜਿਹੜਾ ਕਿ ਇਹ ਰਹਿਣ ਵਾਲਾ ਹੈਗਾ ਅ, ਪੋਰਨੀ ਵਾਲਾ ਮੋਰੀ ਅ, ਮੋਰਿਕਾ ਸਿਰਸਾ ਹਰਿਆਣਾ, ਇੱਥੇ ਦਾ ਇਹ ਰਹਿਣ ਵਾਲਾ ਹੈਗਾ, ਜਿਹੜਾ ਆਪਣੇ ਆਪ ਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਹੈੱਡ ਕਾਂਸਟੇਬਲ ਦੱਸਦਾ ਸੀ ਤੇ ਆਪਦਾ ਇਹ ਨੰਬਰ ਵੀ ਬਕਾਇਦਾ ਦੱਸਦਾ ਸੀ ਸੋਲਾਂ ਜ਼ੀਰੋ ਸੱਤ, ਜਿਹੜਾ ਕਿ ਇਸਨੇ ਆਪਦੀ ਫਾਈਲ ਤੇ ਵੀ ਲਿਖ ਰੱਖਿਆ ਹੈਗਾ। ਇਹ ਬਠਿੰਡੇ ਇੱਕ ਸੰਸਥਾ ਹੈਗੀ ਹੈ ਇੱਕ ਕੋਸ਼ਿਸ਼, ਜਿਹੜੀ ਕਿ ਬੇਸਹਾਰਾ ਬਜ਼ੁਰਗਾਂ ਨੂੰ ਸੰਭਾਲਦੀ ਕਰਦੀ ਹੈਗੀ ਹੈ। ਉੱਥੇ ਇਹ ਇੱਕ ਕੇਸ ਲੈ ਕੇ ਪਹੁੰਚਿਆ ਕਿ ਇੱਕ ਜਨਾਨੀ ਹੈ, ਜਨਾਨੀ ਨੂੰ ਨਾਲ ਲੈ ਕੇ ਗਿਆ ਇਹ, ਕਿ ਜਿਹੜਾ ਇਸ ਦਾ ਨਾਮ ਮੰਜੂ ਉਰਫ ਅਮਨ ਵੀ ਜਿਹੜਾ ਇਸ ਦਾ ਨਾਮ ਹੈ ਲੇਡੀ ਦਾ, ਤੇ ਇਹ ਚਿੱਟੇ ਦਾ ਨਸ਼ਾ ਕਰਦੀ ਹੈ। ਇਹ ਜਵਾਕ ਨੂੰ ਆਪਦੇ ਪਾਲ ਨਹੀਂ ਸਕਦੀ, ਛੱਡਣਾ ਚਾਹੁੰਦੀ ਹੈ ਤੇ ਮੈਂ ਚਾਹੁੰਦਾ ਹੈਗਾ ਵੀ ਤੁਹਾਡੀ ਸੰਸਥਾ ਦੇ ਥਰੂ ਇਸ ਨੂੰ ਕਿਸੇ ਨੂੰ ਗੋਦ ਦੇ ਦਿੱਤਾ ਜਾਵੇ ਤੇ ਤੁ ਤੁਹਾਡੇ ਕੋਲ ਜੇ ਕੋਈ ਗੋਦ ਵਾਲਾ ਹੈਗਾ ਤਾਂ ਤੁਸੀਂ ਲੱਭੋ, ਨਹੀਂ ਮੈਂ ਲੱਭਦਾ ਹੈਗਾ। ਤੇ ਉਹ ਸੰਸਥਾ ਤੋਂ ਉਸ ਬੱਚੀ ਦਾ ਇਲਾਜ ਕਰਵਾਉਣ ਵਾਸਤੇ, ਟੈਸਟ ਕਰਵਾਉਣ ਵਾਸਤੇ ਵੀ ਉਸਨੇ ਕਿਹਾ ਵੀ ਇਹਨੂੰ ਥੋੜੇ ਬਹੁਤ ਪੈਸਿਆਂ ਦੀ ਵੀ ਜਿਹੜੀ ਹੈ ਹੈਲਪ ਕਰ ਦਿੱਤੀ ਜਾਵੇ। ਸੰਸਥਾ ਵਾਲਿਆਂ ਨੂੰ ਵੀ ਲੱਗਿਆ ਵੀ ਕੇਸ ਕਿਤੇ ਜੈਨੂਅਨ ਹੈਗਾ। ਉਹ ਵੀ ਇਸ ਕੇਸ ਦੇ ਵਿੱਚ ਵਿਚਾਰੇ ਪੈ ਗਏ ਵੀ ਚਲੋ ਬੱਚੀ ਜੇ ਕਿਸੇ ਹੋਰ ਨੂੰ ਗੋਦ ਦਵਾਈ ਜਾਵੇ, ਉਹਦੀ ਦੁਰਗਤੀ ਨਾ ਹੋਵੇ ਬੱਚੀ ਦੀ, ਵੀ ਬੱਚੀ ਨੂੰ ਕੁੱਟਿਆ ਮਾਰਿਆ ਬਹੁਤ ਜਾਂਦਾ ਹੈ। ਉੱਥੇ ਬਹਿ ਕੇ ਸੰਸਥਾ ਦੇ ਵਿੱਚ ਵੀ ਇਸਨੇ ਡਰਾਮਾ ਕੀਤਾ, ਬਿਆਨ ਵਗੈਰਾ ਲਿਖਣੇ ਸ਼ੁਰੂ ਕੀਤੇ, ਲੇਕਿਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਗੱਲ ਸਾਡੇ ਕੋਲ ਵੀ ਪਹੁੰਚ ਗਈ। ਉਹ ਸੰਸਥਾ ਵਾਲੇ ਵੀਰ ਹਰਜੀਤ ਨਾਲ ਵੀ ਅਸੀਂ ਗੱਲ ਕੀਤੀ ਤੇ ਉਹਨਾਂ ਨਾਲ ਅਸੀਂ ਤਾਲਮੇਲ ਕੀਤਾ ਕਿ ਇਹ ਫਰਾਡ ਹੈ, ਇਹ ਇਸ ਤਰ੍ਹਾਂ ਕਿਸੇ ਨੂੰ ਇਹ ਦੇ ਨਹੀਂ ਸਕਦਾ ਜਵਾਕ। ਕਿਸੇ ਵੀ ਪੁਲਿਸ ਵਾਲੇ ਕੋਲ ਜਾਂ ਕਿਸੇ ਐਨਜੀਓ ਕੋਲ ਕੋਈ ਅਥਾਰਟੀ ਨਹੀਂ ਹੁੰਦੀ। ਇਹ ਸਟੇਟ ਗਵਰਨਮੈਂਟ ਵੱਲੋਂ ਜਿਹੜੀਆਂ ਅਪਰੂਵਡ ਦੋ ਚਾਰ ਐਨਜੀਓਜ਼ ਹੁੰਦੀਆਂ, ਉਹਨਾਂ ਕੋਲ ਹੀ ਇਹ ਅਥਾਰਟੀ ਹੁੰਦੀ ਹੈਗੀ ਹੈ। ਬਾਲ ਸੁਰੱਖਿਆ ਜਿਹੜਾ ਡਿਪਾਰਟਮੈਂਟ ਹੈਗਾ, ਚਾਈਲਡ ਲਾਈਨ ਡਿਪਾਰਟਮੈਂਟ ਹੈ, ਸਾਰਾ ਕੁਝ ਉਹਨਾਂ ਦੇ ਥਰੂ ਹੋਊਗਾ।
ਡਿਸਟ੍ਰਿਕਟ ਰੈੱਡ ਕਰਾਸ ਸੁਸਾਇਟੀ ਇਹਦੇ ਵਿੱਚ ਇਨਵੋਲਵ ਹੋਊਗੀ ਤੇ ਇਹ ਜਿਹੜਾ ਕਿਸੇ ਦਾ ਜਵਾਕ ਕਿਸੇ ਨੂੰ ਇਸ ਤਰ੍ਹਾਂ ਨਹੀਂ ਦਿੱਤਾ ਜਾ ਸਕਦਾਗਾ ਵੀ ਇਹ ਫਰਾਡ ਦਾ ਕੇਸ ਹੈਗਾ ਤੇ ਆਪਾਂ ਇਸ ਨੂੰ ਮਿਲ ਕੇ ਉਹ ਕਰਦੇ ਹੈਗੇ ਆ। ਅਸੀਂ ਇਹ ਸਾਰਾ ਵੇਰਵਾ ਜਿਹੜਾ ਹੈਗਾ ਇਹ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਪਹੁੰਚਾਇਆ ਸਾਰੀ ਡਿਟੇਲ ਲਿਖ ਕੇ, ਨਾਲ ਹੀ ਜਿਹੜੇ ਚਾਈਲਡ ਲਾਈਨ ਵਾਲੇ ਹੈਗੇ ਆ ਉਹਨਾਂ ਨੂੰ ਵੀ ਜਿਹੜਾ ਇਹ ਅਸੀਂ ਮਸਲਾ ਪਹੁੰਚਾਇਆ। ਉਸ ਤੋਂ ਬਾਅਦ ਅੱਜ ਦਾ ਟਾਈਮ ਰੱਖਿਆ ਗਿਆ। ਰਣਜੀਤ ਨਾਮ ਦਾ ਜਿਹੜਾ ਇਹ ਪੁਲਿਸ ਵਾਲਾ ਬਣਿਆ ਹੋਇਆ ਸੀਗਾ ਨਕਲੀ, ਇਸ ਨੇ ਇੱਕ ਕੋਈ ਬਿਊਟੀ ਪਾਰਲਰ ਵਾਲੀ ਲੇਡੀ ਜਿਹੜੀ ਹੈਗੀ ਹੈ ਉਸ ਦੇ ਨਾਲ ਕੰਟੈਕਟ ਕੀਤਾ ਕਿ ਇਹ ਜਿਹੜੀ ਬੱਚੀ ਹੈ ਵੀ ਮੈਂ ਲੇਡੀ ਨੂੰ ਗੋਦ ਦੇ ਦੂੰਗਾ। ਗੋਦ ਦੇ ਵੰਡੇ ਉਹਦੇ ਕੋਲੋਂ ਇਹ ਪੈਸਿਆਂ ਦੀ ਮੰਗ ਕਰ ਰਿਹਾ ਸੀ। ਇੱਕ ਤਰ੍ਹਾਂ ਦੀ ਬੱਚੀ ਵੇਚਣ ਦੀ ਤਿਆਰੀ ਚੱਲ ਰਹੀ ਸੀਗੀ ਵੀ ਮੈਂ ਉਸ ਨੂੰ ਦੇ ਦੂੰਗਾ ਤੇ ਉਹਦੇ ਵੰਡੇ ਮੈਂ ਪੈਸੇ ਲੈ ਲੂੰਗਾ। ਲੇਕਿਨ ਸਾਰਾ ਟਰੈਪ ਇਹਨਾਂ ਦੇ ਉੱਤੇ ਲੱਗਿਆ ਹੋਇਆ ਸੀ। ਅੱਜ ਉਸ ਸੰਸਥਾ ਦੇ ਦਫ਼ਤਰ ਬੀਬੀ ਵਾਲਾ ਰੋਡ ਦੇ ਉੱਤੇ ਜਿਹੜਾ ਬਣਿਆ ਹੋਇਆ, ਉੱਥੇ ਸਾਰੀ ਪਾਰਟੀਆਂ ਨੂੰ ਬੁਲਾਇਆ ਗਿਆ। ਜਿਹੜੀ ਉਹ ਲੜਕੀ ਸੀਗੀ ਛੇ ਸਾਲ ਦੀ, ਉਸ ਦੀ ਮਾਂ ਨੂੰ ਸਮੇਤ ਉਹ ਬੱਚੀ ਦੇ ਛੇ ਸਾਲ ਦੀ ਬੱਚੀ ਦੇ ਸਮੇਤ ਨਾਲ ਰਣਜੀਤ ਇੱਥੇ ਪੁਲਿਸ ਦੀ ਵਰਦੀ ਫੇਰ ਪਾ ਕੇ ਆਇਆ। ਪਹਿਲਾਂ ਵੀ ਇੱਥੇ ਪੁਲਿਸ ਦੀ ਵਰਦੀ ਪਾ ਕੇ ਉਹ ਆਂਦਾ ਰਹਿੰਦਾ ਹੈਗਾ। ਨਾਲ ਹੀ ਥਾਣਾ ਸਿਵਲ ਲਾਈਨ ਦੇ ਜਿਹੜੇ ਐਸਐਚਓ ਹੈ ਰਵਿੰਦਰ ਸਿੰਘ, ਉਹ ਆਪਦੀ ਪੂਰੀ ਟੀਮ ਦੇ ਨਾਲ ਉੱਥੇ ਮੌਕੇ ਤੇ ਪਹੁੰਚੇ। ਇਧਰੋਂ ਚਾਈਲਡ ਲਾਈਨ ਦੀ ਜਿਹੜੀ ਟੀਮ ਸੀਗੀ ਉਹ ਵੀ ਉੱਥੇ ਮੌਕੇ ਤੇ ਸੇਮ ਟਾਈਮ ਤੇ ਪਹੁੰਚੀ। ਉੱਥੇ ਇਹਨੂੰ ਮੌਕੇ ਤੇ ਫੜ ਲਿੱਤਾ ਗਿਆ ਫੜ ਲਿੱਤਾ ਗਿਆ ਵਰਦੀ ਦੇ ਵਿੱਚ ਸੀਗਾ। ਸਾਰੀ ਇੱਥੇ ਪੁੱਛਗਿੱਛ ਹੋਈ ਹੈ। ਫਿਲਹਾਲ ਇਹਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਥਾਣਾ ਸਿਵਲ ਲਾਈਨ ਪੁਲਿਸ ਵੱਲੋਂ ਤੇ ਹੋਰ ਵੀ ਜਿਹੜੀਆਂ ਕੜੀਆਂ ਸਾਹਮਣੇ ਆਣਗੀਆਂ ਕਿ ਹੋਰ ਕਿਹੜੇ-ਕਿਹੜੇ ਲੋਕਾਂ ਦੇ ਨਾਲ ਇਸ ਨੇ ਠੱਗੀ ਮਾਰੀ ਹੈਗੀ ਹੈ। ਵੱਡੀ ਗੱਲ ਇਹ ਹੈਗੀ ਹੈ ਕਿ ਗੋਦ ਬੱਚੀ ਨੂੰ ਗੋਦ ਦੇਣ ਦੀ ਜਿਹੜੀ ਤਿਆਰੀ ਚੱਲ ਰਹੀ ਸੀ ਵੀ ਇਹਦੇ ਵਿੱਚ ਵੀ ਇਨਵੈਸਟੀਗੇਸ਼ਨ ਕਰਨ ਦੀ ਜ਼ਰੂਰਤ ਹੈਗੀ ਹੈ ਕਿ ਵਾਕਈ ਬੱਚੀ ਕਿਸੇ ਨੂੰ ਗੋਦ ਇਹ ਦੋ ਨੰਬਰ ਦੇ ਵਿੱਚ ਦੇ ਰਿਹਾ ਸੀਗਾ, ਜਿਹੜੀ ਫੈਮਿਲੀ ਗੋਦ ਲੈਣ ਵਾਲੀ ਸੀਗੀ ਉਹਦਾ ਵਿੱਚ ਕੀ ਰੋਲ ਹੈਗਾ। ਇਹ ਚੀਜ਼ਾਂ ਇਨਵੈਸਟੀਗੇਸ਼ਨ ਦੀਆਂ ਕੜੀਆਂ ਹੈਗੀਆਂ, ਕਿਉਂਕਿ ਬਠਿੰਡੇ ਪਹਿਲਾਂ ਵੀ ਇਸ ਤਰ੍ਹਾਂ ਬੱਚਾ ਵੇਚਣ ਦਾ ਮਾਮਲਾ ਥੋੜੇ ਟਾਈਮ ਪਹਿਲਾਂ ਹੀ ਸਾਹਮਣੇ ਆਇਆ ਸੀਗਾ, ਜਿਹੜਾ ਕਿ ਥਾਣਾ ਕਨਾਲ ਦੇ ਵਿੱਚ ਹੋਇਆ ਸੀ। ਕਿਸੇ ਪਿਓ ਨੇ ਨਸ਼ਾ ਵੇਚਣ ਦੇ ਨਸ਼ੇ ਦੇ ਚੱਕਰ ਦੇ ਵਿੱਚ ਆਪਦੀ ਛੋਟੇ ਬੱਚੇ ਨੂੰ, ਢਾਈ ਸਾਲ ਦਾ ਬੱਚਾ ਸੀਗਾ, ਉਸ ਨੂੰ ਉਸਨੇ ਸੇਲ ਕਰਤਾ ਸੀਗਾ, ਜਿਹਦਾ ਖੁਲਾਸਾ ਬਾਅਦ ਚ ਹੋਇਆ ਸੀ। ਬਾਅਦ ਦੇ ਵਿੱਚ ਬੱਚਾ ਵੇਚਣ ਵਾਲੇ ਤੇ ਬੱਚਾ ਖਰੀਦਣ ਵਾਲੇ ਸਾਰਿਆਂ ਦੇ ਉੱਤੇ ਪਰਚੇ ਦਰਜ ਹੋਏ ਸੀਗੇ ਤੇ ਬੱਚਾ ਜਿਹੜਾ ਸੀਗਾ ਮਾਂ ਦੇ ਕੋਲ ਵਾਪਸੀ ਆ ਗਿਆ ਸੀਗਾ। ਫਿਲਹਾਲ ਆਹ ਜਾਣਕਾਰੀ ਇਸ ਕੇਸ ਦੇ ਵਿੱਚ ਸੀਗੀ। ਇਸ ਤਰ੍ਹਾਂ ਨਕਲੀ ਪੁਲਿਸ ਵਾਲੇ ਬਣ ਕੇ ਜਿਹੜੇ ਘੁੰਮਦੇ ਹੋਏ ਆ ਸ਼ਹਿਰ ਦੇ ਵਿੱਚ, ਇਹ ਕਿਤੇ ਨਾ ਕਿਤੇ ਸਾਡੇ ਲਈ ਚਿੰਤਾ ਦਾ ਵਿਸ਼ਾ ਹੈਗਾ ਵੀ ਇਹਨਾਂ ਨੂੰ ਇੰਨਾ ਹੌਸਲਾ ਕਿਵੇਂ ਮਿਲਿਆ ਵੀ ਪੁਲਿਸ ਦੀ ਵਰਦੀ ਪਾ ਕੇ ਲੋਕਾਂ ਦੇ ਕੋਲ ਜਾ ਰਹੇ ਹੈ, ਇੰਨੀਆਂ ਫਾਈਲਾਂ ਤਿਆਰ ਕਰ ਰਹੇ ਆ, ਇਹ ਨਕਲੀ ਲੋਕਾਂ ਦੇ ਬਿਆਨ ਲਿਖ ਰਹੇ ਹੈ, ਸੈਟਲਮੈਂਟ ਕਰਾ ਰਹੇ ਹੈ, ਸਮਝੌਤੇ ਕਰਾ ਰਹੇ ਹੈ, ਲੋਕਾਂ ਨੂੰ ਡਰਾ ਕੇ ਪੈਸੇ ਲੈ ਰਹੇ ਹੈ ਪੁਲਿਸ ਦੇ ਨਾਮ ਦੇ ਉੱਤੇ। ਲੇਕਿਨ ਕਿਵੇਂ ਇਹਨਾਂ ਨੂੰ ਹੌਸਲਾ ਮਿਲਿਆ, ਕਿਸ ਚੀਜ਼ ਦੀ ਸ਼ਹਿ ਸੀ, ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।